दो साल पूरे हो गए हैं सरकार क्या तो कहना तो चाहेंगे आज सोलह मार्च आज कर जो एक से सतारा बहुत बड़ा अतवा दिखाद के पंजाब की सोच न जिम्मेवारी थी तो आज भी सहु चुक समागम हो आम तौर पर सहु चुक समागम राजन से स्टेडियम चीज सोलह मार्च दो हज़ार बार में सहु चुक समागम खटखड़ पान श्री आजम भगत सिंह हो पद्ड उनकी सोच लैके उन्होंने सोच की जी आजादी है उन तरह पहुंचाने सामने तौर पर मीडिया के शो अच्छी साहब के परिवार समेत अरदस की रिश्तिया भाईचारा और नमात्मा के यही अर्दस की परमात्मा सब यह जिम्मेवारी की है निभा है इसके तो बाद में खत्म करना जा रहा हूँ देश इलैक्शन जा रहा है शायद अच्छे इलेक्शन को लग सकें सोते लोगों ने पंजाब की जनता में बेनती करना शांति सब की घरों मन दी अपना शहीदों ने अपने जवानियाँ देश के नाम आई बीते साल की बी बी साल की उन्नीस उन्नीस साल की उम्र चांसी के वोट का अजाई ना पाती का दिन समझो वोट भी जमुत अपनी मर्जी तकल करेसी सुन लाग्रम आदमी पार्टी की कैसी तैयारी है आम आदमी पार्टी का कमां ने ना तो वोट हम ਨਾਮ ਤੇ ਇਹਨਾਂ ਕੰਮ ਕਿਰਾਇਆ ਨੀਤੀ ਕਰਦੇ ਮਹੱਲਾ ਕਲੀਨਕ 828 ਗਰੀਹ 959 ਨੌਕਰੀ ਸਰਕਾਰੀ ਇੰਡਸਟਰੀ ਆ ਰਹੀ ਹੈ ਪੈਂਟੇਜਰ ਕੋਰਪੋਰੇਸ਼ਨ ਦੇ ਨਿਯਮਸ਼ੁਕਤਿਆ ਪਰਿਵਾਰ ਦੇ ਜਿਹੜੇ ਸਟ੍ਰਾਈਕ ਆਉਣੇ ਆ ਤੇ ਸਪੂਰ ਆਨਿਮਸ ਬਣ ਗਏ ਹਸਪਤਾਲ ਦੀਆਂ ਫ੍ਰੀ ਮਿਲਣ ਲੱਗ ਗਈਆਂ ਬਿਜਲੀ ਦਾ ਬਿੱਲ 90% ਪਹਿਲੀ ਗ੍ਰਾਂਟ ਸੀ 73% ਇੱਕ ਹੀ ਆਤਰਾ ਪਰ ਉਹਨਾਂ ਲਈ ਕੀ ਕਰਿਆ ਉਹਨਾਂ ਨੇ ਦਿਨ ਚ ਹੋਰ ਬਹੁਤ ਸਾਰੀ ਸਕੀਮਾਂ ਨੇ ਜਿਸ ਤਰ੍ਹਾਂ ਜਿਹੜੇ ਰਾਸ਼ਨ ਦਾ ਵਹਿਕਰ ਕਰਪੋਂ ਸ ਹੈ ਨਾਲ ਨਾਲ ਸਰਕਾਰ ਤੁਹਾਡੇ ਦਰਵਾਜ਼ੇ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ ਚ ਜਾ ਕੇ ਕੰਮ ਕਰ ਰਹੇ ਨੇ ਪੱਸੀਆਂ ਚ ਖਾਲਿਆਂ ਚ ਰਜਵਾਿਆਂ ਦੇ ਉਤੇ 35-35 ਸਾਲ ਤੋਂ ਪਾਣੀ ਨਹੀਂ ਆਇਆ ਸੀ ਉਹਨਾਂ ਨੂੰ ਪਾਣੀ ਆ ਗਿਆ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਜਿਹੜੀ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕੀਏ ਸੋ ਕੰਮ ਕਰਾਉਣ ਲਈ ਤਾਂ ਬਹੁਤ ਟਾਈਮ ਲੱਗਦੀ ਸੀ ਪਰ ਮਹਿੰਜੇ ਦੋਸਾਲਾਂ ਦੇ ਸੋ ਸਾਨੂੰ ਮੇਂ ਦੇ ਇਹ ਲੋਕ ਕੰਮ ਆ ਦੇ ਮੋਰ ਦਾ ਸਰ 13 0 ਵੀ ਜਿੰਨੂ ਬਾਬਾ ਹੈਗਾ ਬਿਲਕੁਲ ਹੈ ਜੀ ਕੰਮਾਂ ਤੇ ਅਸੀਂ ਕੋਈ ਨਫਰ ਵੀ ਜਗੀਤਾਰ ਨਹੀਂ ਜਿਆ ਚਾਤਪਾ ਦੀ ਰਣਨੀਤੀ ਨਹੀਂ ਕਰਦੇ ਅਸੀਂ ਕੰਮਾਂ ਦੇ ਨਾਂ ਤੇ ਦਿੱਲੀ ਦੇ ਵਿੱਚ ਵੀ ਹੈ ਇੱਥੇ ਵੀ ਹੈ ਜਿੱਥੇ ਵੀ ਅਸੀਂ ਜਾਂਦੇ ਹਾਂ ਅਸੀਂ ਇਹ ਕਹਿੰਦੇ ਆ ਕਿ ਜੇ ਕੋਈ ਹੋਰ ਸਕੂਲ ਦੀ ਗੱਲ ਕਰਦਾ ਤਾਂ ਦੱਸ ਦਿਓ ਕਿ ਹੋਰ ਬੰਦਾ ਹਸਪਤਾਲ ਦੀ ਗੱਲ ਕਰਦਾ ਤਾਂ ਦੱਸ ਦਿਓ ਉਹਨਾਂ ਦਾ ਸਿਰਫ ਨਫਰਿਆ ਨਹੀਂ ਸੀ ਸੋ 13 ਜੀਰੋ ਦੇ ਜਿਹੜਾ ਨਾਰਾ ਵਾਰ ਕਰਾ ਰਿਹਾ ਪੰਜਾਬ ਬਣੂਗਾ ਇਹ ਸਰ ਸਰ ਕੀ ਲੱਗ ਰਿਹਾ 13 ਇਲੈਕਸ਼ਨ ਹੋਗੀ ਫੇਅਰ ਇਲੈਕਸ਼ਨ ਆਪਣੇ ਕੰਮ ਕਾਜ ਨੂੰ ਫੇਅਰ ਇਲੈਕਸ਼ਨ ਹੋਗੀ ਚਾ ਲੱਗਦਾ ਹੈ ਇਸ ਵਾਰ ਨਹੀਂ ਦੇਖੋ ਇਲੈਕਸ਼ਨਲ ਕਮਿਸ਼ਨ ਕੋਲ ਸ਼ਕਤੀਆਂ ਨੇ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਪੰਜਾਬ ਤੋਂ ਹਾਂ ਚੜਪੜੀ ਵੱਡੇ ਵੱੱਡੇ ਕਰੇ ਇਹ ਹਿੰਸਕ ਜਪ ਇਦਾਂ ਹੋਣੀ ਕਿਉਂਕਿ ਸਾਡਾ ਸੋਸ਼ਲ ਪਾਈਚਾਰਾ ਬਹੁਤ ਵਧੀਆ ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਸ਼ਾਂਤੀਪੂਰਵਕ ਕਿਸੇ ਦੇ ਘਰ ਮੂਰੇ ਜਾ ਕੇ ਕੋਈ ਜਜ਼ਬਾਤੀਓ ਕੇ ਲਲਕਾਰਾ ਮਾਰਨਾ ਜਾਂ ਕਰੋਰ ਇਹ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ ਜੀ ਜੀ ਨੂੰ ਮਨ ਕਰਦਾ ਹੈ ਰੈਲੀ ਇੰਤਵਾਵ ਮਹਿਰੀਕ ਵੀ ਚੱਲ ਜਾ ਪਰ ਜੀ ਨਹੀਂ ਮਨ ਕਰਦਾ ਸਰ ਮਨ ਸੈਟੀਸਫੈਕਸ਼ਨ ਸੰਭੀ ਹੈ ਤੁਸੀਂ ਬਹੁਤ ਸਾਲ ਤੋਂ ਕੰਮ ਕਰਾਸ ਤੋ ਲੈ ਕੇ ਮਨ ਸੈਟੀਸਫਾਈ ਹੋ ਚੁਹੀ ਇਹ ਹੀ ਅੱਜ ਪ੍ਰਮਾਤਮਾ ਕੇ ਅਰਦਾਸ ਕੀਤੀ ਹੈ ਕਿ ਜੋ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਜੋ ਦੋ ਸਾਲ ਨੂੰ ਦਾ ਬਲ ਬਖਸ਼ੇ ਐਸੇ ਤਰ੍ਹਾਂ ਪ੍ਰਮਾਤਮਾ ਸਿਰ ਤੇ ਆ ਠੀਕ ਹੈ ਸਰ ਥੈਂਕ ਯੂ